ਤੇ ਉਹ ਦੇਖੋ ਉੱਥੋਂ ਤੱਕ ਤੇ ਸਾਰੀ ਸੜਕ ਤੇ। ਕੀ ਕਹਿਣਾ ਚਾਹੁੰਦੇ ਹੋ ਜੀ?
ਸਾਥੀਓ, ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ malout ਹਾਈਵੇ ਰੋਡ ਦੇ ਉੱਪਰ ਖੜਾ ਹੋਇਆ, ਜਿੱਥੇ ਹਾਈਵੇ ਰੋਡ ਚੱਲ ਰਹੀ ਹੈਗੀ ਹੈ ਬਿਲਕੁਲ। ਇੱਥੇ ਅਵਾਰਾ ਪਸ਼ੂ ਇੰਨੇ ਕੁ ਵੱਧ ਗਏ ਹੈਗੇ ਆ, ਜੇ ਸੜਕ ਤੇ ਦੇਖੀਏ ਤਾਂ ਆਪਾਂ ਅਵਾਰਾ ਪਸ਼ੂ ਫਿਰਦੇ ਆ, ਐਕਸੀਡੈਂਟ ਕਿੰਨਾ ਕੁ ਖਤਰਾ ਜੀ ਆ ਪਸ਼ੂਆਂ ਦਾ?
ਬਹੁਤ ਜ਼ਿਆਦਾ ਜੀ।
ਖੜਾ ਜਾ ਯਾਰ। ਇਹ ਪਸ਼ੂ, ਪ੍ਰਸ਼ਾਸਨ ਇੰਨਾ ਕੁ ਢਿੱਲਾ, ਗਊਸ਼ਾਲਾ ਬਣੀਆਂ ਹੋਈਆਂ, ਪਰ ਇਹ ਲੋਕ ਫਾਸਟ ਫਾਸਟ ਜਾਂਦੇ ਆ, ਬੱਚੇ ਨਾਲ ਹੁੰਦੇ ਆ। ਆਹ ਪਸ਼ੂ ਵੇਖੋ ਜੀ ਕਿੰਨੇ ਖੜੇ ਹੋਏ ਆ। ਕਿਉਂਕਿ ਵੀਡੀਓ ਬਣਾਉਣ ਦਾ ਕਾਰਨ ਹੀ ਇਹੀ ਸੀਗਾ, ਕਿਉਂਕਿ ਬੱਚੇ ਹੁੰਦੇ ਆ, ਫੈਮਿਲੀ ਹੁੰਦੀ ਆ, ਗੱਡੀਆਂ ਹੁੰਦੀਆਂ, ਕਿਉਂਕਿ ਗੱਡੀਆਂ ਇੰਨੀਆਂ ਕੁ ਤੇਜ਼ ਆਉਂਦੀਆਂ ਕਿ ਬੰਦਾ ਕੰਟਰੋਲ ਨਹੀਂ ਕਰ ਪਾਉਂਦਾ ਤੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ। ਇਹਦੇ ਉੱਤੇ ਪ੍ਰਸ਼ਾਸਨ ਨੂੰ ਔਰ ਇੱਥੋਂ ਦੀ ਸਰਕਾਰ, ਇੱਥੋਂ ਦੇ ਵਿਧਾਇਕ, ਇੱਥੋਂ ਦੇ ਐਸਡੀਐਮ ਸਾਹਿਬ, ਇੱਥੋਂ ਦੀ ਜਿਹੜੀ ਗਊਸ਼ਾਲਾ ਹੈਗੀਆਂ, ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਕਿ ਜਿਹੜੇ ਪਸ਼ੂ ਅਵਾਰਾ ਹੈਗੇ ਆ, ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇ। ਜਿਹੜੀ ਇਹ ਗਊ ਮਾਤਾ ਸੜਕ ਦੇ ਉੱਤੇ ਬੈਠੀਆਂ ਹੋਈਆਂ, ਇਹ ਐਕਸੀਡੈਂਟ ਦਾ ਕਾਰਨ ਬਹੁਤ ਵੱਡਾ ਬਣ ਗਿਆ ਹੈਗਾ।